ਗਊਆਂ ਦੀ ਤਸਕਰੀ ਤੋਂ ਬਾਅਦ ਹੁਣ ਸ਼ੁਰੂ ਹੋਈ ਊਠਾਂ ਦੀ ਤਸਕਰੀ, ਮਾਮਲਾ ਆਇਆ ਬਠਿੰਡਾ ਤੋਂ ਸਾਹਮਣੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਇੱਕ ਟਰੱਕ ਦੇ ਵਿੱਚ ਬੇਰਹਿਮੀ ਨਾਲ ਭਰ ਕੇ ਲਿਜਾਏ ਜਾ ਰਹੇ ਊਠਾਂ ਦੀਆਂ, ਜੋ ਕਿ ਅੱਜ ਸਵੇਰੇ ਗਊ ਸੇਵਾ ਦਲ ਦੇ ਆਗੂਆਂ ਦੇ ਵੱਲੋਂ ਬਠਿੰਡਾ ਆਈਟੀਆਈ ਚੌਕ ਤੋਂ ਕਾਬੂ ਕੀਤਾ ਗਿਆ ਅਤੇ ਮੌਕੇ ਤੇ ਪੁਲਿਸ ਨੂੰ ਬੁਲਾ ਕੇ ਕੈਂਟਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਗਊ ਰਕਸ਼ਾ ਦਲ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਰਾਜਸਥਾਨ ਤੋਂ ਇਹ ਟਰੱਕ ਊਠਾਂ ਦਾ ਭਰ ਕੇ ਯੂਪੀ ਬੁੱਚੜਖਾਨੇ ਲਿਜਾਇਆ ਜਾ ਰਿਹਾ ਹੈ, ਜਿਸ ਤੇ ਇਸ ਨੂੰ ਰਸਤੇ ਦੇ ਵਿੱਚ ਵੀ ਰੋਕਣ ਦਾ ਯਤਨ ਕੀਤਾ ਗਿਆ, ਪਰ ਟਰੱਕ ਡਰਾਈਵਰ ਦੇ ਵੱਲੋਂ ਟਰੱਕ ਨੂੰ ਨਹੀਂ ਰੋਕਿਆ ਗਿਆ ਤੇ ਬਠਿੰਡਾ ਦੇ ਵਿੱਚ ਇਸ ਨੂੰ ਰੁਕਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ, ਜਿਸ ਤੋਂ ਬਾਅਦ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਅਤੇ ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਕੈਂਟਰ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਵਿੱਚ।
ਮੇਰਾ ਨਾਮ ਸੰਦੀਪ ਵਰਮਾ ਜੀ, ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਰਾਮਪੁਰਾ ਫੂਲ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਇਹ ਜੀ ਸਾਨੂੰ ਸਾਡੇ ਸੁਰਿੰਦਰ ਜੀ ਹੈ, ਸੁਰਿੰਦਰ ਬਿਸ਼ਨੋਈ ਜੀ, ਰਾਜਸਥਾਨ ਤੋਂ ਹੈ ਜੀ, ਸੰਗਰੀਆਂ ਤੋਂ। ਉਹਨਾਂ ਨੇ ਇੱਕ ਸੂਚਨਾ ਦਿੱਤੀ ਸਾਨੂੰ ਕਿ ਇੱਕ ਕੈਂਟਰ ਹੈ ਜੀ, ਕੈਂਟਰ ਦੇ ਵਿੱਚ ਬੇਰਹਿਮੀ ਦੇ ਨਾਲ 12 ਦੇ ਕਰੀਬ ਊਠਾਂ ਨੂੰ ਬੰਨ੍ਹ ਨੂੜ ਕੇ ਬੰਨ੍ਹਿਆ ਹੋਇਆ, ਜਿਹੜੇ ਕਿ ਯੂਪੀ ਜਾ ਰਹੇ ਨੇ, ਵਾਇਆ ਬਠਿੰਡਾ ਹੋ ਕੇ ਉਹਨਾਂ ਨੇ ਜਾਣਾ ਸੀ। ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਕਾਫੀ ਨਾਕੇ ਵੀ ਤੋੜੇ। ਮੈਂ ਕੰਟਰੋਲ ਰੂਮ ਬਠਿੰਡਾ ਤੇ ਵੀ ਫੋਨ ਕੀਤਾ, ਫਿਰ ਨਾਲ ਦੀ ਨਾਲ ਸਾਡੇ ਉਪ ਪ੍ਰਧਾਨ ਹੈ ਸ਼ਿਵ ਜੋਸ਼ੀ ਜੀ, ਸ਼ਿਵ ਸੈਨਾ ਹਿੰਦ ਤੋਂ, ਉਹਨਾਂ ਨੂੰ ਕਾਲ ਕੀਤੀ ਜੀ। ਨਾਲ ਹੀ ਕਾਫੀ ਜਿਹੜੇ ਮੇਰੇ ਸੰਗਠਨ ਨਾਲ ਜੁੜੇ ਉਹਨਾਂ ਨੂੰ ਫੋਨ ਕੀਤਾ, ਪੁਲਿਸ ਨੂੰ ਫੋਨ ਕੀਤਾ, ਤਾਂ ਬਠਿੰਡਾ ਦੇ ਵਿੱਚ ਇਸ ਟਰੱਕ ਨੂੰ ਸਾਡੇ ਸੰਗਠਨ ਵੱਲੋਂ ਤੇ ਸ਼ਿਵ ਜੋਸ਼ੀ ਜੀ ਵੱਲੋਂ ਕਾਬੂ ਕੀਤਾ ਗਿਆ ਜੀ।
ਤੇ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ ਹੁਣ?
ਦੇਖੋ ਜੀ, ਜਿਹੜੇ ਇਸ ਤਰ੍ਹਾਂ ਪਸ਼ੂਆਂ ਨਾਲ ਕਰੂਰਤਾ ਕਰਦੇ ਨੇ ਜਿਹੜੇ ਲੋਕ ਨੇ, ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਇਸ ਤਰ੍ਹਾਂ ਦੀ ਲਿਜਾਣ ਦੀ। ਪਹਿਲੀ ਗੱਲ ਤਾਂ ਇਹ ਹੈ ਵੀ ਰਾਜਸਥਾਨ ਦੇ ਵਿੱਚੋਂ ਜਿਹੜਾ ਊਠ ਹੈ ਜੀ, ਉਹਨੂੰ ਇਹ ਬਾਹਰ ਲਿਜਾ ਹੀ ਨਹੀਂ ਸਕਦੇ, ਉੱਥੋਂ ਦਾ ਕਾਨੂੰਨ ਕਹਿੰਦਾ। ਇਹ 12-12 ਊਠ ਪਾ ਕੇ ਬੇਰਹਿਮੀ ਨਾਲ ਲੋਡ ਕਰਕੇ ਕੱਟਣ ਵੱਢਣ ਦੀ ਨੀਅਤ ਨਾਲ ਲੈ ਕੇ ਜਾਂਦੇ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਜਿਸ ਤਰ੍ਹਾਂ
ਮੈਂ ਸ਼ਿਵ ਜੋਸ਼ੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ। ਜਿਵੇਂ ਵੀ ਅੱਜ ਮੈਨੂੰ ਆਪਣੇ ਮੁੰਡਿਆਂ ਨੇ ਫੋਨ ਕੀਤਾ, ਬਠਿੰਡਾ ਦੇ ਵਿੱਚ ਇਹ ਬੇਰਹਿਮੀ ਨਾਲ ਟਰੱਕ ਭਜਾ ਕੇ ਬੈਰੀਅਰ ਤੋੜ ਕੇ ਬਠਿੰਡੇ 'ਚ ਪ੍ਰਵੇਸ਼ ਕੀਤਾ ਤੇ ਉੱਥੇ ਆਪਣੇ ਬੰਦਿਆਂ ਨੇ ਇਹਨਾਂ ਨੂੰ ਗੱਡੀ ਨੂੰ ਰੋਕ ਲਿੱਤਾ ਗਿਆ। ਜਦੋਂ ਇਹਦਾ ਪਤਾ ਲੱਗਿਆ ਕਿ ਇਹਦੇ ਵਿੱਚ ਊਠ ਭਰੇ ਹੋਏ ਆ 12, ਜੋ ਕਿ ਰਾਸ਼ਟਰੀ ਪਸ਼ੂ ਦਾ ਰਾਜਸਥਾਨ ਦਾ ਵਿੱਚ ਇਹਨੂੰ ਤਗਮਾ ਦਿੱਤਾ ਗਿਆ ਊਠ ਨੂੰ, ਤੇ ਉਹਨਾਂ ਨੇ ਬੇਰਹਿਮੀ ਨਾਲ ਟਰਾਂਸਪੋਰਟ ਦੇ ਰਾਹੀਂ ਇਹਨਾਂ ਨੂੰ ਲੱਦ ਕੇ ਤੇ ਕਰੂਰਤਾ ਸਿਸਟਮ ਦੇ ਵਿੱਚ ਇਹ ਭਰਿਆ ਹੋਇਆ।
ਸਰ, ਕੋਈ ਇਹਦੇ ਕੋਲ ਕੋਈ ਪਰਮਿਸ਼ਨ ਵਗੈਰਾ ਹੈ ਲੈ ਕੇ ਜਾਣ ਦੀ ਕਿ ਨਹੀਂ?
ਜਦੋਂ ਇਹਦੇ ਤੇ ਪੁਲਿਸ ਨੇ ਤਲਾਸ਼ੀ ਲਿੱਤੀ ਤੇ ਇਹਦੇ ਜੋ ਵੀ ਇਹ ਤੋਂ ਕੁਛ ਨਹੀਂ, ਇਹਦੇ ਕੋਲ ਇਕੱਲਾ ਆਪਦਾ ਲਾਇਸੈਂਸ ਹੈ, ਹੋਰ ਇਹਦੇ ਕੋਲ ਕੋਈ ਬਿਲਟੀ ਨਹੀਂ ਸੀ, ਕੋਈ ਕੁਛ ਨਹੀਂ ਸੀ। ਤੇ ਦੋ ਜਣੇ ਭੱਜ ਗਏ, ਇਹ ਇੱਕ ਜਣਾ ਫੜਿਆ ਗਿਆ।
ਜੀ, ਤੇ
ਚੌਂਕੀ ਵਰਧਮਾਨ, ਥਾਣਾ ਕੈਨਾਲ ਕਲੋਨੀ ਹੈ ਜੀ, ਬਠਿੰਡਾ।
ਕੀ ਮਾਮਲਾ ਜਿਹੜਾ ਟਰੱਕ ਫੜਿਆ ਹੋਇਆ?
ਅੱਜ ਸ਼੍ਰੀ ਸ਼ਿਵ ਜੋਸ਼ੀ ਜੀ, ਜੋ ਕਿ ਪ੍ਰਧਾਨ ਨੇ ਇਹਨਾਂ ਨੇ ਸਾਨੂੰ ਇੱਕ ਇਤਲਾਹ ਦਿੱਤੀ ਸੀ ਵੀ ਇੱਕ ਤਰਸੇਮ ਸਿੰਘ ਪੁੱਤਰ ਮੇਜਰ ਸਿੰਘ ਆ ਜੀ, ਆਲਮਵਾਲਾ ਕਲਾਂ, ਜ਼ਿਲ੍ਹਾ ਮੋਗਾ ਦਾ, ਜੋ ਕਿ ਆਪਦੇ ਟਰੱਕ ਦੇ ਵਿੱਚ ਸੰਗਰੀਆ ਰਾਜਸਥਾਨ ਤੋਂ ਊਠ ਭਰ ਕੇ ਲੈ ਕੇ ਆ ਰਿਹਾ, ਜੋ ਕਿ ਅਨਲੀਗਲ ਨੇ, ਜਿਹਦੇ ਆਧਾਰ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ। ਅਸੀਂ ਇੱਥੇ ਕੈਂਟਰ ਖੜਾ ਮਿਲ ਗਿਆ ਸਾਨੂੰ, ਇਹਨੂੰ ਚੈੱਕ ਕੀਤਾ, ਜਿਹਦੇ ਵਿੱਚ ਕਰੀਬ 12 ਊਠ ਭਰੇ ਹੋਏ ਨੇ ਜੀ।
ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੇ ਸੀ?
ਫਿਲਹਾਲ ਜਿਹੜੀ ਮੁੱਢਲੀ ਪੁੱਛਗਿੱਛ, ਇਹਨੇ ਕਿਹਾ ਵੀ ਸੰਗਰੀਏ ਰਾਜਸਥਾਨ ਤੋਂ ਮੈਂ ਲੈ ਕੇ ਆਇਆ ਤੇ ਪੂਰਨੀਆ ਬਿਹਾਰ ਲੈ ਕੇ ਜਾਣੇ ਸੀ। ਜੋ ਬਿੱਲ ਬਿਲਟੀਆਂ ਵਗੈਰਾ ਉਹ ਅਸੀਂ ਚੈੱਕ ਕਰਦੇ ਹਾਂ, ਇਹਨਾਂ ਕੋਲੇ ਕੀ ਆ, ਕੀ ਪ੍ਰੋਸੈਸ ਆ, ਲੀਗਲ ਅਨਲੀਗਲ ਆ, ਕਿੱਦਾਂ ਦੇ ਨੇ। ਜਿਹੀ ਜੀ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ ਅਸੀਂ।
ਇੱਕ ਜਗ੍ਹਾ ਬਹੁਤ ਘੱਟ ਆ, ਇੰਨੇ ਉੱਠ ਬਹਿ ਨਹੀਂ ਸਕਦੇ, ਵਿੱਚ ਖੜੇ ਨਹੀਂ ਕੀਤੇ ਜਾ ਸਕਦੇ। ਕਿਵੇਂ ਉਹਦੀ ਹਾਲਤ ਕਿਵੇਂ ਆ, ਕਿੰਨੇ ਕਿਸ ਤਰ੍ਹਾਂ ਬਿਠਾਏ ਉਹ?
ਉਹ ਦੇਖੋ ਜੀ, ਉਹ ਤੁਸੀਂ ਵੀ ਹੁਣ ਦੇਖ ਹੀ ਲਿਆ ਤੇ ਫਿਰ ਵੀ ਅਸੀਂ ਚੈੱਕ ਕਰਦੇ ਹਾਂ, ਕੋਈ ਡਾਕਟਰ ਸਾਹਿਬ ਬੁਲਾਵਾਂਗੇ, ਕੋਈ ਬਿਮਾਰ ਨਾ ਹੋਵੇ ਜਾਂ ਕਿੱਦਾਂ ਦਾ ਵੀ ਸਹੀ ਆ ਕਿ ਨਹੀਂ ਜੀ। ਉਹ ਤਾਂ ਡਾਕਟਰ ਸਾਹਿਬ ਨੂੰ ਬੁਲਾ ਕੇ ਅਗਲੀ ਕਾਰਵਾਈ ਜੇ ਕੋਈ ਹੋਈ ਤਾਂ ਉਹ ਜੀ ਵੱਖਰਾ ਵਾਧਾ ਕਰ ਦਿਆਂਗੇ ਜੀ ਅਸੀਂ ਇਹਨਾਂ ਦੇ ਖਿਲਾਫ। ਠੀਕ।